ਸ਼੍ਰੀ ਅਕਾਲ ਜੀ। ਸੋ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ ਸਪੈਸ਼ਲ ਸੇਲ। ਸੇਲ ਦੇ ਵਿੱਚ ਜਿਹੜਾ ਸਾਢੇ ਚਾਰ ਸੌ ਵਾਲਾ ਸੂਟ, ਜਿਹੜਾ ਸੇਲ ਦੇ ਵਿੱਚ ਚਾਰ ਸੌ ਦਾ ਮਿਲਦਾ, ਉਹ ਮੈਂ ਦੇਣ ਜਾ ਰਿਹਾ ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ। ਸੋ ਪੂਰੀ ਵੀਡੀਓ ਲਾਸਟ ਤੱਕ ਦੇਖਿਓ। ਪਹਿਲਾਂ ਤਾਂ ਸਾਡਾ YouTube channel subscribe ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਤਿੰਨ ਸੌ ਅੱਸੀ ਰੁਪਏ ਪ੍ਰਾਈਸ ਰਹੇਗਾ ਜੀ। ਜਿਹੜਾ ਸਾਢੇ ਚਾਰ ਸੌ ਦਾ ਵਿਰਾਸਤ ਦਾ ਸਟਾਕ ਹੈ, ਸੇਲ ਦੇ ਵਿੱਚ ਚਾਰ ਸੌ ਦਾ ਵਿਕ ਰਿਹਾ, ਆਪਾਂ ਸੇਲ ਤੋਂ ਵੀ ਘੱਟ ਰੇਟ ਤੇ ਦੇਣਾ ਤਿੰਨ ਸੌ ਅੱਸੀ ਰੁਪਏ। ਜਿਹੜਾ ਤੇਰਾਂ ਸੌ ਦਾ ਲੀਲਨ ਦਾ ਸੂਟ ਹੈ, ਸੇਲ ਦੇ ਵਿੱਚ ਸੇਲ ਦੇ ਵਿੱਚ ਵਿਕ ਰਿਹਾ ਇੱਕ ਹਜ਼ਾਰ ਪੰਜਾਹ ਰੁਪਏ ਦਾ, ਆਪਾਂ ਸੇਲ ਨਾਲੋਂ ਵੀ ਸਸਤਾ ਦੇਣਾ ਨੌਂ ਸੌ ਪੰਜਾਹ ਰੁਪਏ ਰੇਟ ਜੀ। ਸੋ ਪੂਰੀ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਨ੍ਹਾਂ ਨੇ ਸੇਲ ਵਾਲੇ ਸੂਟ ਆਨਲਾਈਨ ਬਾਈ ਕਰਨੇ ਆ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਦਿਓ। ਸੋ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇਗੀ। ਲੋ ਜੀ, ਪਹਿਲਾ ਆਰਟੀਕਲ ਚੈੱਕ ਕਰੋ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਕਰਤਾ ਜੀ। ਆ ਰਹੀ ਹੈ ਸ਼ਰਟ, ਜਿਹੜੀ ਲੈਂਥ ਰਹੇਗੀ ਬਿਆਲੀ, ਤਰਤਾਲੀ, ਚੁਤਾਲੀ। ਆ ਲਓ, ਮੈਚਿੰਗ ਬਾਟਮ ਆ ਰਹੀ ਹੈ। ਆ ਆ ਰਿਹਾ ਕਾਟਨ ਦਾ ਦੁਪੱਟਾ। ਕੱਲਾ ਕੱਲਾ ਡਿਜ਼ਾਈਨ ਮੈਂ ਓਪਨ ਕਰਕੇ ਦਿਖਾਊਂਗਾ। ਤਿੰਨ ਸੌ ਅੱਸੀ ਰੁਪਏ ਪ੍ਰਾਈਸ ਆ ਜੀ। ਸਾਢੇ ਨੌਂ ਸੌ ਵਾਲਾ ਸਟਾਕ ਵੀ ਦਿਖਾਊਂਗਾ ਜਿਹੜਾ ਤੇਰਾਂ ਸੌ ਦਾ ਵੇਚਿਆ। ਸੋ ਲੋ ਜੀ, ਸਾਰੀ ਵੀਡੀਓ ਪੂਰੀ ਐਂਡ ਤੱਕ ਦੇਖਿਓ। ਸੋ ਮੈਂ ਸਾਰੇ ਪੀਸ ਦਿਖਾਊਂਗਾ। ਤਿੰਨ ਸੌ ਅੱਸੀ ਰੁਪਏ ਪ੍ਰਾਈਸ। ਕੱਲਾ ਕੱਲਾ ਡਿਜ਼ਾਈਨ ਨਿਗਾਹ ਮਾਰ ਲਿਓ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਲਿਓ ਫਟਾਫਟ। ਜਿਹੜਾ ਜਲਦੀ ਤੋਂ ਜਲਦੀ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਸੋ ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ, ਤਿੰਨ ਸੌ ਅੱਸੀ ਰੁਪਏ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਰਹੇਗਾ। ਸਭ ਤੋਂ ਸੋਹਣੇ ਸੂਟ ਆਏ ਹੋਏ ਆ। ਆ ਲਓ, ਆ ਚੈੱਕ ਕਰੋ। ਇੱਕ ਆਏਗਾ ਆਹ ਵਾਲਾ ਆਰਟੀਕਲ, ਨੈਕ ਤੇ ਵਰਕ ਕਰਿਆ ਹੋਇਆ। ਨਾਲੇ ਇੱਕ ਗੱਲ ਹੋਰ ਕਹਿ ਰਿਹਾ ਮੈਂ, ਵਿਰਾਸਤ ਕੰਪਨੀ ਤੁਹਾਨੂੰ ਚਾਰ ਸੌ ਚ ਵੀ ਨਹੀਂ ਮਿਲਦਾ ਸੇਲ ਦੇ ਵਿੱਚ। ਵਿਰਾਸਤ ਕੰਪਨੀ ਸੇਲ ਦੇ ਵਿੱਚ ਹੋਰ ਕੰਪਨੀ ਮਿਲੂਗੀ ਚਾਰ ਸੌ ਰੇਂਜ, ਵਿਰਾਸਤ ਕੰਪਨੀ ਤਿੰਨ ਸੌ ਅੱਸੀ ਰੁਪਏ ਦੇ ਰਿਹਾ ਮੈਂ। ਨਾਲ ਆਹ ਚੈੱਕ ਕਰੋ ਦੁਪੱਟਾ। ਸੇਲ ਤਾਂ ਅਸੀਂ ਵੀ ਸਾਢੇ ਚਾਰ ਸੌ ਦੀ ਕਰੇ ਆ, ਪਰ ਹੁਣ ਆਫਰ ਇਹੋ ਜੀ ਲਾਤੀ ਕਿ ਬਸ ਜਲਦੀ ਜਲਦੀ ਮਿਲਣੇ ਨਹੀਂ ਇਹੋ ਜਿਹੀ ਆਫਰ ਕਿੱਥੋਂ ਵੀ। ਲੋ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਦੀ ਵਿਰਾਸਤ। ਆ ਚੈੱਕ ਕਰੋ, ਆ ਲੋ, ਤਿੰਨ ਸੌ ਅੱਸੀ ਰੁਪਏ, ਤਿੰਨ ਸੌ ਅੱਸੀ ਰੁਪਏ ਵਿਰਾਸਤ ਦਾ ਸਟਾਕ ਜੀ। ਲੋ ਜੀ, ਸੋ ਕਲਰ ਡਿਜ਼ਾਈਨ ਸਾਰੇ ਨਿਗਾਹ ਕਰ ਲਿਓ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਡਿਜ਼ਾਈਨ ਚੈੱਕ ਕਰੀ ਚੱਲੋ, ਮੈਂ ਤੁਹਾਨੂੰ ਓਪਨ ਕਰਕੇ ਦਿਖਾਈ ਜਾਂਦਾ। ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ। ਲੋ ਜੀ, ਚਾਹੇ ਵਿਜ਼ਿਟ ਕਰ ਲਓ, ਚਾਹੇ ਆਨਲਾਈਨ ਮੰਗਾ ਲਓ। ਆਨਲਾਈਨ ਮੰਗਾਓਗੇ, ਪੰਜਾਹ ਰੁਪਏ ਸੂਟ ਦੀ ਸ਼ਿਪਿੰਗ ਐਕਸਟਰਾ ਪਏਗੀ ਜੀ। ਲੋ ਜੀ, ਆ ਚੈੱਕ ਕਰੋ ਜੀ। ਅਗਰ ਵਿਜ਼ਿਟ ਕਰੋਗੇ ਤਾਂ ਤਿੰਨ ਸੌ ਅੱਸੀ ਦਾ ਹੀ ਹੈ, ਤਿੰਨ ਸੌ ਅੱਸੀ ਰੁਪਏ। ਦੇਖੀ ਚੱਲੋ ਡਿਜ਼ਾਈਨ ਸਾਰੇ, ਸਾਰੇ ਡਿਜ਼ਾਈਨ ਦਿਖਾ ਰਿਹਾ ਮੈਂ ਓਪਨ ਕਰਕੇ। ਲੋ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ, ਆਫਰ ਪ੍ਰਾਈਸ ਚੱਕੋ ਤਿੰਨ ਸੌ ਅੱਸੀ ਰੁਪਏ। ਲੋ ਜੀ, ਤਿੰਨ ਸੌ ਅੱਸੀ ਰੁਪਏ ਜੀ। ਓਏ ਹੋਏ ਹੋਏ, ਇਹੋ ਜਿਹੀ ਆਫਰ ਨਹੀਂ ਮਿਲਣੀ ਕਿਤੋਂ ਵੀ। ਤਿੰਨ ਸੌ ਅੱਸੀ ਰੁਪਏ ਤੇ ਜਿਹੜਾ ਤੇਰਾਂ ਸੌ ਵਾਲਾ ਸਟਾਕ ਸੀ ਲੀਲਨ ਦਾ, ਨੌਂ ਸੌ ਪੰਜਾਹ ਰੁਪਏ ਆਫਰ ਪ੍ਰਾਈਸ ਤੇ ਲਾਤਾ ਆਪਾਂ। ਸੋ ਪੂਰੀ ਵੀਡੀਓ ਦੇਖ ਲਿਓ, ਉਹ ਵੀ ਵਿੱਚ ਹੀ ਦਿਖਾਊਂਗਾ। ਆ ਲਓ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ, ਤਿੰਨ ਸੌ ਅੱਸੀ ਰੁਪਏ। ਲੋ ਜੀ, ਡਿਜ਼ਾਈਨ ਕੱਲੇ ਕੱਲੇ ਡਿਜ਼ਾਈਨ ਓਕੇ ਰਿਪੋਰਟ ਨੇ ਸਾਰੇ, ਨਿਗਾਹ ਕਰ ਲਓ। ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ, ਚੱਕ ਲਓ ਫਟਾਫਟ। ਲੋ ਜੀ, ਲਾਤੀ ਸੇਲ, ਘਟਾ ਤੇ ਰੇਟ।
ਲੋ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ। ਫਟਾਫਟ ਬਾਏ ਕਰੀ ਚੱਲਿਓ, ਸਕਰੀਨਸ਼ਾਟ ਲਈ ਚੱਲਿਓ ਬਸ। ਚਾਹੇ ਦਸ ਸੂਟ ਲੈ ਲਓ, ਚਾਹੇ ਪੰਜ ਲੈ ਲਓ, ਚਾਹੇ ਜਿੰਨੇ ਮਰਜ਼ੀ ਲੈ ਲਓ। ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ, ਤਿੰਨ ਸੌ ਅੱਸੀ ਰੁਪਏ। ਲੋ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ। ਸਾਰੇ ਡਿਜ਼ਾਈਨ ਓਪਨ ਕਰਕੇ ਦਿਖਾਊਂਗਾ। ਲੋ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ। ਵਾਹ ਜੀ ਵਾਹ, ਇਹੋ ਜੀ ਸੇਲ ਨਹੀਂ ਮਿਲਣੀ ਕਿਤੋਂ। ਲੋ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ। ਲੋ ਜੀ, ਇਹ ਵੀ ਬਸ ਐਵੇਂ ਹੈ ਕਿ ਮੂਡ ਬਣ ਗਿਆ ਵੀਡੀਓ ਬਣਾਉਣ ਦਾ ਵੀ। ਲੋ ਜੀ, ਸਾਰੇ ਕਹਿੰਦੇ ਸੀ ਭਾਜੀ ਤੁਸੀਂ ਸੇਲ ਨਹੀਂ ਲਾਉਂਦੇ, ਤੁਸੀਂ ਸੇਲ ਨਹੀਂ ਲਾਉਂਦੇ। ਅਸੀਂ ਸੇਲ ਨਹੀਂ ਲਾਉਂਦੇ ਹੈਗੇ, ਅਸੀਂ ਆਫਰ ਦੇ ਦਿੰਦੇ ਆ ਬਸ। ਇਹ ਸੇਲ ਨਹੀਂ ਹੈਗੀ। ਸੇਲ ਪਤਾ ਕਿਹਨੂੰ ਕਹਿੰਦੇ? ਜਿੱਥੇ ਚਾਰ ਸੌ ਦਾ ਮਿਲਦਾ ਉੱਥੇ ਸੇਲ ਹੈ, ਜਿੱਥੇ ਤਿੰਨ ਸੌ ਅੱਸੀ ਦਾ ਮਿਲਦਾ ਉੱਥੇ ਆਫਰ ਹੈ। ਲੋ ਜੀ, ਇਹ ਸਭ ਤੋਂ ਵੱਡੀ ਆਫਰ ਹੈ। ਅਸੀਂ ਆਫਰ ਹੀ ਇਹੋ ਜਿਹੀ ਦੇ ਦੇਣੀ ਹੈ ਕਿ ਸੇਲਾਂ ਵੀ ਕੀ ਮੁਕਾਬਲਾ ਕਰਨਾ ਹੀ ਹੈ, ਸੇਲਾਂ ਵੀ ਫੇਲ ਨੇ। ਆ ਲਓ, ਚੈੱਕ ਕਰੋ ਜੀ, ਸੇਲਾਂ 'ਚ ਵੀ ਉਨਾ ਹੀ ਪ੍ਰੋਫਿਟ ਲੱਗਦਾ। ਇਹਨੂੰ ਕਹਿੰਦੇ ਆ ਰੇਟੋ ਰੇਟ ਪਾਣਾ, cost to cost, no profit no loss. ਮੈਂ ਝੂਠ ਨਹੀਂ ਬੋਲਦਾ, ਪ੍ਰੋਫਿਟ ਪ੍ਰੋਫਿਟ ਲਊਂਗਾ ਨਾ, ਪ੍ਰੋਫਿਟ ਲਊਂਗਾ ਨਾ ਮੈਂ ਲੋਸ 'ਚ ਜਾਊਂਗਾ। ਰੇਟ ਆ ਤਿੰਨ ਸੌ ਅੱਸੀ ਰੁਪਏ ਦੀ ਖਰੀਦ ਆ, ਤਿੰਨ ਸੌ ਅੱਸੀ ਰੁਪਏ ਵੇਚ ਰਹੇ ਆ। ਚੱਕੋ ਜੀ, ਕੋਈ ਝੂਠ ਨਹੀਂ। ਨਾਲੇ ਕੋਈ ਐ ਨਹੀਂ ਹੈਗਾ ਕਿ ਪੁਰਾਣਾ ਸਟਾਕ ਹੈ, ਤੇ ਸਾਰੇ ਡਿਜ਼ਾਈਨ ਰੀਸਟਾਕ ਕਰਵਾਏ ਆ। ਤਿੰਨ ਸੌ ਅੱਸੀ ਰੁਪਏ ਪ੍ਰਾਈਸ ਰਹੇਗਾ ਜੀ। ਆਪਣਾ ਸਕਰੀਨਸ਼ਾਟ ਲੈ ਲਿਓ ਫਟਾਫਟ। ਲੋ ਜੀ, ਸਾਰੇ ਡਿਜ਼ਾਈਨ ਓਕੇ ਰਿਪੋਰਟ ਆ, ਸਾਰੇ ਡਿਜ਼ਾਈਨ। ਲੋ ਜੀ, ਇੱਕ ਵਾਰੀ ਇੰਨੇ ਚ ਮਾਰ ਲਿਓ ਨਿਗਾਹ, ਸਕਰੀਨਸ਼ਾਟ ਲੈ ਲਿਓ। ਉਸ ਤੋਂ ਬਾਅਦ ਹੋਰ ਦਿਖਾਣਾ ਤੁਹਾਨੂੰ ਓਪਨ ਕਰਕੇ, ਥੋੜਾ ਜਲਦੀ ਦਿਖਾਊਂਗਾ ਮੈਂ। ਲੋ ਜੀ, ਅਗਲਾ ਡਿਜ਼ਾਈਨ ਚੈੱਕ ਕਰੋ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ। ਸੋ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਹੈ। ਸੋ ਆਪਣਾ ਸਕਰੀਨਸ਼ਾਟ ਜਲਦੀ ਤੋਂ ਜਲਦੀ ਲੈ ਲਿਓ। ਇੱਕ ਘੰਟੇ ਦੇ ਬਾਅਦ ਮੈंने ਕਹਿ ਦੇਣਾ ਸਟਾਕ ਆਊਟ ਹੈ ਜੀ। ਇੱਕ ਘੰਟੇ ਦੇ ਵਿੱਚ ਵਿੱਚ ਆਪਣਾ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰ ਲਿਓ। ਸੋ ਮੇਰੀ ਰਿਕੁਐਸਟ ਹੈ, ਅਗਰ ਤੁਸੀਂ ਪੰਜ ਸੂਟ ਬਾਏ ਕਰਨੇ ਆ, ਦਸ ਸੂਟ ਦਾ ਸਕਰੀਨਸ਼ਾਟ ਲਿਓ, ਕਿਉਂਕਿ ਉਹਦੇ ਵਿੱਚ ਆਪਸ਼ਨਾਂ ਹੋ ਜਾਂਦੀਆਂ ਨੇ, ਕਿਉਂਕਿ ਲੱਭਣੇ ਵੀ ਸਾਨੂੰ ਵੀ ਸੌਖੇ ਹੋ ਜਾਂਦੇ ਨੇ। ਕਈ ਵਾਰੀ ਵਿੱਚੋਂ ਸੋਲਡ ਆਊਟ ਵੀ ਹੋ ਜਾਂਦੇ ਨੇ ਪੀਸ। ਜੇ ਪੰਜ ਲੈਣੇ ਆ, ਦਸ ਦਾ ਸਕਰੀਨਸ਼ਾਟ ਲੈ ਲਿਓ। ਜੇ ਦੋ ਲੈਣੇ ਆ, ਚਾਰ ਦਾ ਸਕਰੀਨਸ਼ਾਟ ਲੈ ਲਓ, ਪੰਜ ਦਾ ਲੈ ਲਓ, ਐਦਾਂ ਲਿਓ ਸਕਰੀਨਸ਼ਾਟ, ਕਿਉਂਕਿ ਸਿਲੈਕਟ ਕਰ ਲਿਓ ਵਿੱਚੋਂ, ਭਾਵੇਂ ਤੁਸੀਂ ਦੋ ਲਓ ਭਾਵੇਂ ਤਿੰਨ ਲਓ। ਲਓ ਜੀ, ਪਰ ਮਿਨੀਮਮ ਦੋ ਸੂਟ ਦਾ ਆਰਡਰ ਹੋਏਗਾ ਜੀ, ਇੱਕ ਸੂਟ ਦਾ ਆਰਡਰ ਨਹੀਂ ਹੋਊਗਾ, ਸਿੰਗਲ ਸੂਟ ਦਾ ਆਰਡਰ ਨਹੀਂ ਹੋਏਗਾ। ਮੈਂ ਵੀਡੀਓ ਦੇ ਵਿੱਚ ਪਹਿਲਾਂ ਹੀ ਤੁਹਾਨੂੰ ਕਹਿ ਰਿਹਾ ਕਿ ਮਿਨੀਮਮ ਦੋ ਸੂਟ ਦਾ ਹੀ ਆਰਡਰ ਹੋਏਗਾ। ਸੋ ਸਾਰੇ ਡਿਜ਼ਾਈਨ ਸੋਹਣੇ ਆ, ਤੁਸੀਂ ਡਿਜ਼ਾਈਨ ਚੈੱਕ ਕਰ ਲਓ। ਮੈਂ ਕੱਲਾ ਕੱਲਾ ਡਿਜ਼ਾਈਨ ਓਪਨ ਕਰਕੇ ਦਿਖਾਣਾ ਤੁਹਾਨੂੰ। ਲਓ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ। ਦੁਪੱਟੇ ਨਾਲ ਕਾਟਨ ਦੇ ਆ, ਵਧੀਆ ਦੁਪੱਟੇ ਆ, ਪੂਰੇ ਖੁੱਲੇ ਡੁੱਲੇ ਦੁਪੱਟੇ ਆਣ। ਆ ਦੇਖੋ, ਮੈਂ ਦੁਪੱਟਾ ਤੁਹਾਨੂੰ ਓਪਨ ਕਰਕੇ ਦਿਖਾ ਦਿੰਦਾ, ਦੁਪੱਟਾ ਦਾ ਸਾਈਜ਼ ਵੀ ਚੈੱਕ ਕਰ ਲਿਓ। ਆ ਦੇਖੋ, ਦੁਪੱਟਾ ਦਾ ਪੂਰਾ ਖੁੱਲਾ ਡੁੱਲਾ ਸਾਈਜ਼ ਐਨ ਪ੍ਰੋਪਰ, ਲੰਬਾਈ ਵੀ ਐਨ ਪ੍ਰੋਪਰ। ਲਓ ਜੀ, ਆਪਣਾ ਫਟਾਫਟ ਸਕਰੀਨਸ਼ਾਟ ਲੈ ਲਓ ਜੀ। ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ, ਆਫਰ ਪ੍ਰਾਈਸ। ਲਓ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ।
ਲੋ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ। ਤਿੰਨ ਸੌ ਅੱਸੀ ਰੁਪਏ ਦੀ ਐ ਲਾ ਲਓ ਤੁਸੀਂ ਪੱਗ ਵੀ ਨਹੀਂ ਆਉਂਦੀ ਅੱਜ ਦੇ ਟਾਈਮ ਦੇ ਵਿੱਚ। ਆਪਾਂ ਤੁਹਾਨੂੰ ਸੂਟ ਦੇ ਰਹੇ, ਨਾਲ ਦੁਪੱਟਾ ਵੀ ਨਾਲ। ਸੱਠ ਪੈਂਹਠ ਮੀਟਰ ਦਾ ਫੁੱਲ ਵੈਲ ਹੋ ਗਈ ਜੀ। ਸਾਢੇ ਚਾਰ ਸੌ ਪੰਜ ਸੌ ਦੀ ਹੁਣ ਪੱਗ ਬਣਦੀ ਹੈ। ਆ ਲਓ, ਸਵਾਨ ਦਾ ਕੀ ਹੈ, ਮਹਿੰਗਾਈ ਦਾ ਜ਼ਮਾਨਾ ਤੁਹਾਨੂੰ ਪਤਾ ਹੀ ਹੈ, ਪਰ ਤਿੰਨ ਸੌ ਅੱਸੀ ਵੀ ਕੰਪੀਟੀਸ਼ਨ ਹੈ ਤਾਂ ਕਰਕੇ ਹੈ। ਤਾਂ ਤਿੰਨ ਸੌ ਅੱਸੀ ਰੁਪਏ ਖਰੀਦ ਦਾ, ਸਾਢੇ ਚਾਰ ਸੌ ਵੀਹ ਦਾ ਵੀਹ ਰੁਪਏ ਉੱਪਰ ਖਰਚਾ ਹੋਇਆ, ਚਾਰ ਸੌ ਦਾ ਘਰ ਪੈਂਦਾ। ਇਹ ਤਾਂ ਇਹ ਹੈ ਬਸ ਕੰਪੀਟੀਸ਼ਨ ਹੈ। ਇੱਕ ਬਸ ਕਸਟਮਰ ਦੇ ਮੈਸੇਜ ਆ, ਭਾਜੀ ਤੁਸੀਂ ਸੇਲ ਨਹੀਂ ਲਾਉਂਦੇ, ਸੇਲ ਨਹੀਂ ਲਾਉਂਦੇ, ਤੁਸੀਂ ਆਫਰ ਨਹੀਂ ਦਿੰਦੇ। ਲੋ ਜੀ, ਮੈਂ ਕਿਹਾ ਆਫਰ ਫਿਰ ਇਹੋ ਜਿਹੀ ਦਵਾਂਗਾ ਕਿ ਤੁਸੀਂ ਕਹਿਣਾ ਭਾਜੀ ਦਿਲ ਖੁਸ਼ ਹੋ ਗਿਆ, ਮਨ ਖੁਸ਼ ਹੋ ਗਿਆ। ਆ ਲਓ, ਆ ਚੈੱਕ ਕਰੋ ਆਫਰ। ਇਹ ਸਲਵਾਰ ਦੁਪੱਟਾ ਇਹਦਾ ਤਾਂ ਨਹੀਂ ਲੱਗਦਾ ਮੈਨੂੰ।
ਇਹ ਅੱਛੀ ਆਣਾ।
ਅੱਛਾ, ਲੋ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਰਹੇਗਾ ਜੀ, ਤਿੰਨ ਸੌ ਅੱਸੀ ਰੁਪਏ। ਸਕਰੀਨਸ਼ਾਟ ਲਈ ਚੱਲਿਓ ਫਟਾਫਟ। ਦੁਪੱਟੇ ਕਾਟਨ ਦੇ ਨਾਲ। ਨੈਕ ਦਿਖਾ ਦੇ ਮੈਨੂੰ, ਨੈਕ ਕਲੋਜ਼ ਅਪ ਤੋਂ। ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸੋ ਰਿਕੁਐਸਟ ਹੈ ਮੇਰੀ। ਲੋ ਜੀ, ਕਲਰ ਡਿਜ਼ਾਈਨ ਤੁਸੀਂ ਕੋਈ ਵੀ ਬਾਏ ਕਰ ਦਿਓ। ਲੋ ਜੀ, ਇੱਕ ਵਾਰੀ ਇਹਨਾਂ ਤੇ ਨਿਗਾਹ ਮਾਰ ਲਿਓ, ਆਪਣਾ ਬਾਏ ਕਰ ਲਿਓ। ਚੱਕੀ ਹੈ ਜੀ ਮਾੜਾ ਜਿਹਾ। ਲੋ ਜੀ, ਇੱਕ ਅਗਲਾ ਆਰਟੀਕਲ ਚੈੱਕ ਕਰੋ, ਤਿੰਨ ਸੌ ਅੱਸੀ ਰੁਪਏ। ਲਾਈਟ ਪੈਰਟ ਗ੍ਰੀਨ ਜਿਹਾ ਸ਼ੇਡ ਬੜਾ ਪਿਆਰਾ। ਨੈਕ ਤੇ ਹੈਂਡ ਵਰਕ ਹੈ, ਦਿਖਾ ਦੇ ਰੋਮੀ, ਨੈਕ ਤੇ ਹੈਂਡ ਵਰਕ। ਲੋ ਜੀ, ਡੇਲੀ ਰੂਟੀਨ ਵੇਅਰ ਜਿਵੇਂ ਮਰਜ਼ੀ ਪਾ ਲਓ ਸੂਟ। ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ। ਲੋ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ। ਲੋ ਜੀ, ਮਸਟਰਡ ਕਲਰ ਜੀ, ਜੈਪੁਰੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਨੈਕ ਤੇ ਸਾਰਾ ਹੈਂਡ ਵਰਕ ਦਿਖਾ ਦੇ ਰੋਮੀ। ਲੋ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ। ਸਕਰੀਨਸ਼ਾਟ ਲੈ ਲਿਓ ਫਟਾਫਟ। ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ। ਲੋ ਜੀ, ਤਿੰਨ ਸੌ ਅੱਸੀ ਰੁਪਏ ਪ੍ਰਾਈਸ ਜੀ। ਚੱਕੋ ਜੀ ਆਫਰ। ਸੋ ਫਟਾਫਟ ਬਾਏ ਕਰ ਲਓ ਜੀ। ਹੁਣ ਮੈਂ ਤੁਹਾਨੂੰ ਦਿਖਾਉਣ ਲੱਗਿਆ ਸਾਢੇ ਨੌ ਸੌ ਵਾਲੇ ਸੂਟ, ਸਾਢੇ ਨੌ ਸੌ ਵਾਲੇ ਸੂਟ ਦਿਖਾ। ਅਗਲੀ ਆਈਟਮ ਆਏਗੀ, ਜਿਹੜਾ ਤੇਰਾਂ ਸੌ ਸਟਾਕ ਹੈ, ਉਹ ਮਿਲਣ ਜਾ ਰਿਹਾ ਤੁਹਾਨੂੰ ਨੌ ਸੌ ਪੰਜਾਹ ਰੁਪਏ। ਲੀਲਨ ਦੇ ਸੂਟ ਆਣਗੇ ਜੀ। ਇਸ ਤੇ ਲਾਈਨਿੰਗ ਲਾ ਦਈਏ ਸ਼ਰਟ ਦੇ ਨੀਚੇ, ਪਰ ਇਹ ਚੀਜ਼ ਐਵੇਂ ਦੀ ਹੈ, ਤੁਸੀਂ ਬਾਹਰ ਅੰਦਰ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ। ਚੀਜ਼ ਸੋਹਣੀ ਹੈ। ਨਾਲ ਮਸਲੀਨ ਦੀ ਬਾਟਮ, ਲੀਲਨ ਟਾਈਪ ਦੀ ਬਾਟਮ ਆ ਰਹੀ ਹੈ। ਸਾਰਾ ਸੀਕੁਐਂਸ ਦਾ ਕੰਮ ਕਰਿਆ ਹੋਇਆ ਸ਼ਰਟ ਤੇ। ਡਿਜ਼ਾਈਨ ਇੱਕ ਤੋਂ ਇੱਕ ਆਣਗੇ, ਮੈਂ ਤੁਹਾਨੂੰ ਦਿਖਾਣਾ। ਆਹ ਆ ਰਿਹਾ ਦੁਪੱਟਾ, ਨੌ ਸੌ ਪੰਜਾਹ ਰੁਪਏ ਫਲੈਟ ਰੇਟ। ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ। ਸਾਰਾ ਵਰਕ ਕਰਿਆ ਹੋਇਆ, ਪ੍ਰਿੰਟ ਚੈੱਕ ਕਰੋ। ਤੇਰਾਂ ਸੌ ਦਾ ਵੇਚਿਆ ਇਹ ਕਸਟਮਰ ਨੇ, ਬਾਏ ਵੀ ਕਰਿਆ। ਸੋ ਸ਼ਾਇਦ ਦੇਖ ਰਹੇ ਹੋ ਹੁਣ ਵੀਡੀਓ। ਸੋ ਲਓ ਜੀ, ਇਹ ਸਭ ਤੋਂ ਵੱਡੀ ਆਫਰ ਹੈ। ਸਾਢੇ ਨੌ ਸੌ ਦਾ ਓਪਨ ਚੈਲੰਜ ਰੇਟ ਰਹੇਗਾ ਮੇਰਾ, ਓਪਨ ਚੈਲੰਜ। ਨਾਲੇ ਇੰਪੀਰੀਅਲ ਦੇ ਲੀਲਨ ਦੇ ਸੂਟ ਨੇ ਇਹ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ। ਅਗਲਾ ਆ ਰਿਹਾ ਆਹ ਵਾਲਾ ਆਰਟੀਕਲ। ਇਹਦਾ ਕੋਸਟ ਵੀ ਨਹੀਂ ਹੈਗੀ, ਨੌ ਸੌ ਅੱਸੀ ਰੁਪਏ ਦੀ ਖਰੀਦ ਪੈਂਦੀ ਹੈ। ਇਹ ਤੀਹ ਰੁਪਏ ਪੱਲੋਂ ਹੀ ਜਾਣਗੇ ਇਹਦੇ ਵਿੱਚ, ਤੀਹ ਰੁਪਏ ਪੱਲੋਂ ਜਾਣਗੇ, ਜਿਹੜੀ ਜੈਨੂਇਨ ਗੱਲ ਹੈ। ਨੌ ਸੌ ਪੰਜਾਹ ਰੁਪਏ ਦੀ ਖਰੀਦ ਪਲੱਸ ਉੱਪਰ ਤੀਹ ਚਾਲੀ ਰੁਪਏ ਖਰਚਾ ਪੈ ਜਾਂਦਾ। ਇਹ ਨੌ ਸੌ ਪੰਜਾਹ 'ਚ ਹੀ ਦੇ ਰਿਹਾ ਤੁਹਾਨੂੰ। ਲੋ ਜੀ, ਡਿਜ਼ਾਈਨ ਚੈੱਕ ਕਰ ਲਓ, ਕੱਲੇ ਕੱਲੇ ਡਿਜ਼ਾਈਨ ਓਕੇ ਰਿਪੋਰਟ ਨੇ। ਤਿੰਨ ਸੌ, ਸੌਰੀ, ਨੌ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ ਇਸ ਦਾ। ਤਿੰਨ ਸੌ ਅੱਸੀ ਵਾਲੀ ਪਹਿਲਾਂ ਮੈਂ ਦਿਖਾ ਚੁੱਕਿਆ ਤੁਹਾਨੂੰ ਕਲੈਕਸ਼ਨ, ਤੁਸੀਂ ਆਪਣਾ ਸਕਰੀਨਸ਼ਾਟ ਲੈ ਲਿਓ। ਫੜਾਈ ਕੀ ਕਰਕੇ ਸਾਰੇ ਪੀਸ। ਲੋ ਜੀ, ਨੌ ਸੌ ਪੰਜਾਹ, ਨੌ ਸੌ ਪੰਜਾਹ ਰੁਪਏ, ਨੌ ਸੌ ਪੰਜਾਹ ਰੁਪਏ ਜੀ। ਲੋ ਜੀ, ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਆ ਰਿਹਾ, ਉੱਪਰ ਵਰਕ ਕਰਿਆ ਹੋਇਆ ਸਾਰਾ। ਲੀਲਨ ਦੇ ਸੂਟ ਨੌ ਸੌ ਪੰਜਾਹ ਰੁਪਏ, ਲੁੱਟ ਲਓ ਮੇਲਾ ਫਟਾਫਟ, ਬਾਅਦ ਚ ਨਾ ਆਖਿਓ ਗਵਾਂਢੀ ਲੈ ਗਏ, ਅਸੀਂ ਰਹਿ ਗਏ। ਆ ਲੋ, ਨੌ ਸੌ ਪੰਜਾਹ ਰੁਪਏ ਜੀ, ਫਟਾਫਟ ਬਾਏ ਕਰ ਲਓ ਫਟਾਫਟ। ਲੋ ਜੀ, ਨੌ ਸੌ ਪੰਜਾਹ ਰੁਪਏ। ਅਲਟੀਮੇਟ ਆਰਟੀਕਲ ਨੇ ਜੀ, ਅਲਟੀਮੇਟ। ਸਾਰਾ ਉੱਪਰ ਵਰਕ ਕਰਿਆ ਹੋਇਆ ਦੇਖੋ, ਨੌ ਸੌ ਪੰਜਾਹ ਰੁਪਏ। ਲੋ ਜੀ, ਸੂਰਜਮੁਖੀ ਦਾ ਫੁੱਲ ਰੰਗ ਦੇਖੋ ਕਿੰਨੇ ਸ਼ਾਨਦਾਰ ਨੇ, ਪਰਪਲ ਸ਼ੇਡ, ਅਲਟੀਮੇਟ ਕਲਰ ਨੇ, ultimate summer special article. Sale ਤੋਂ ਵੀ ਘੱਟ ਰੇਟ 'ਚ ਦੇ ਰਹੇ ਆ, ਸੇਲ ਤੋਂ ਵੀ ਘੱਟ ਰੇਟ 'ਚ। ਲੋ ਜੀ, ਲੋ ਜੀ, ਡਿਜ਼ਾਈਨ ਚੈੱਕ ਕਰ ਲਓ, ਕੱਲਾ ਕੱਲਾ ਡਿਜ਼ਾਈਨ ਓਕੇ ਰਿਪੋਰਟ ਆ, ਕੱਲਾ ਕੱਲਾ ਡਿਜ਼ਾਈਨ, ਸਾਰੇ ਡਿਜ਼ਾਈਨ ਟੌਪ ਕਲਾਸ ਆ। ਲੀਲਨ ਦੇ ਦੁਪੱਟੇ ਆ, ਕਾਟਨ ਲੀਲਨ ਦੀ ਬਾਟਮ ਹੈ, ਕਈਆਂ ਨਾਲ ਕੈਮਰਿਕ ਕਾਟਨ ਦੀ ਬਾਟਮ ਹੈ, ਕਿਸ ਨਾਲ ਕਾਟਨ ਲੀਲਨ ਦੀ ਬਾਟਮ ਹੈ। ਸੋ ਡਿਜ਼ਾਈਨ ਚੈੱਕ ਕਰ ਲਓ, ਕੱਲਾ ਕੱਲਾ ਡਿਜ਼ਾਈਨ ਓਕੇ ਰਿਪੋਰਟ ਹੈ। ਸੋ ਜਿਹੜਾ ਪ੍ਰਾਈਸ ਰਹੇਗਾ ਨੌ ਸੌ ਪੰਜਾਹ ਰੁਪਏ, ਆਫਰ ਪ੍ਰਾਈਸ, ਸਭ ਤੋਂ ਵੱਡੀ ਆਫਰ, ਬਿਗ ਆਫਰ ਹੈ ਇਹ। ਲੋ ਜੀ, ਕਲਰ ਚੈੱਕ ਕਰੀ ਚੱਲੋ, ਡਿਜ਼ਾਈਨ ਚੈੱਕ ਕਰੀ ਚੱਲੋ। ਜਿਹੜਾ ਤੁਸੀਂ ਬਾਏ ਕਰਨਾ ਆਨਲਾਈਨ, ਫਟਾਫਟ ਆਪਣਾ ਆਰਡਰ ਪਲੇਸ ਕਰ ਦਿਓ। ਸਾਡੇ ਦੋ ਨੰਬਰ ਡਿਸਕ੍ਰਿਪਸ਼ਨ 'ਚ ਪਾਏ ਹੋਏ ਨੇ, ਦੋਨੋਂ ਨੰਬਰ ਮੈਂ ਬੋਲ ਵੀ ਦਿੰਦਾ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ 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 ਚੁਰਾਸੀ। ਦੋਨੋਂ ਨੰਬਰ ਡਿਸਕ੍ਰਿਪਸ਼ਨ 'ਚ ਹੈਗੇ ਆ। ਸੋ ਤੁਸੀਂ ਫਟਾਫਟ ਆਪਣਾ ਆਰਡਰ ਪਲੇਸ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਰੇਟ ਕਿੰਨਾ? ਨੌ ਸੌ ਪੰਜਾਹ ਰੁਪਏ ਜੀ, ਨੌ ਸੌ ਪੰਜਾਹ ਰੁਪਏ। ਲੋ ਜੀ, ਸਾਰੇ ਡਿਜ਼ਾਈਨ ਕਲਰ ਓਕੇ ਰਿਪੋਰਟ ਆ ਜੀ ਨੌਂ ਸੌ ਪੰਜਾਹ ਰੁਪਏ ਦੇ ਵਿੱਚ। ਲੋ ਜੀ, ਇਹੋ ਜਿਹੀ ਆਫਰ ਨਹੀਂ ਮਿਲਦੀ ਜਲਦੀ ਜਲਦੀ ਜਿਹੋ ਜਿਹੀ ਆਪਾਂ ਤੁਹਾਨੂੰ ਦੇਤੀ ਹੁਣ। ਲੋ ਜੀ, ਇਹ ਸੇਲ ਲੱਗ ਗਈ ਜੀ, ਸੇਲ ਲੱਗ ਗਈ। ਸੇਲ 'ਚ ਵੀ ਕਮਾਈ, ਫਿਰ ਸੇਲ ਕਾਦੀ? ਜੇ ਸੇਲ 'ਚ ਵੀ ਆਪਾਂ ਕਮਾਣਾ ਹੈ, ਫਿਰ ਸੇਲ ਕਾਦੀ ਜੀ? ਸਵਾਦ ਤਾਂ ਤਾਂ ਹੈ ਜੇ ਚੀਜ਼ ਜਿਹੜੇ ਭਾਅ ਆਈ ਆ ਉਹੀ ਭਾਅ ਦੇਤੀ, ਉਹਨੂੰ ਕਹਿੰਦੇ ਆ ਸੇਲ। ਆ ਲੋ, ਆ ਚੈੱਕ ਕਰੋ, ਜਿਸ ਤੋਂ ਵੀਹ ਤੀਹ ਰੁਪਏ, ਪੰਜਾਹ ਰੁਪਏ ਪੱਲੋਂ ਵੀ ਪਾਣੇ ਪੈ ਜਾਂਦੇ ਆ, ਉਹਨੂੰ ਕਹਿੰਦੇ ਆ ਸੇਲ। ਲਿਆ ਕੇ ਛੇ ਸੌ ਸੂਟ ਸਾਢੇ ਸੱਤ ਸੌ ਵੇਚਤਾ, ਸੇਲ ਜੀ। ਕਾਹਦੀ ਸੇਲ? ਲੋ ਜੀ ਚੱਕੋ, ਇਹਨੂੰ ਕਹਿੰਦੇ ਆ ਸੇਲ, ਕਿ ਨਹੀਂ ਜੀ ਹੈਰੀ ਜੀ? ਲੋ ਜੀ, ਸਪੈਸ਼ਲ ਵਾਈਟ ਕਲਰ, ਲੀਲਨ ਦਾ ਪ੍ਰਿੰਟ, ਲੀਲਨ ਦੇ ਉੱਪਰ ਸਾਰਾ ਹੈਂਡ ਵਰਕ ਕਰਿਆ, ਪਰਲ ਵਰਕ ਦਾ ਕੰਮ ਹੈ। ਕਲਰ ਦੇਖੋ ਕਿੰਨੇ ਸ਼ਾਨਦਾਰ ਨੇ ਇਹਦੇ 'ਚ। ਆ ਲਓ, ਆਪਣਾ ਸਕਰੀਨਸ਼ਾਟ ਲਈ ਚੱਲਿਓ, ਫਟਾਫਟ ਆਰਡਰ ਪਲੇਸ ਕਰ ਲਿਓ। ਦਿਖਾ ਦੇ ਰੋਮੀ, ਲੋਗੋ ਲੱਗਿਆ ਕ੍ਰਿਸ਼ ਦਾ। ਦੇ ਦੂ ਕੋਈ ਕ੍ਰਿਸ਼ ਦਾ ਮਾਲ ਨੌਂ ਸੌ ਪੰਜਾਹ ਚ?
ਹੂੰ।
ਆਪਾਂ ਦਵਾਂਗੇ। ਆਹ ਦੇਖੋ, ਹੈਂਡ ਵਰਕ ਹੋਇਆ ਹੋਇਆ ਸ਼ਰਟ ਤੇ। ਇਹ ਮੈਂ ਸ਼ਾਇਦ ਕਲਰ ਦਿਖਾਤਾ ਪਹਿਲਾਂ।
ਦਿਖਾਤਾ ਹੈ ਜੀ।
ਲੋ ਜੀ, ਸਾਰਾ ਉੱਪਰ ਹੈਂਡ ਵਰਕ ਸ਼ਰਟ ਤੇ। ਤੁਸੀਂ ਕਲਰ ਦਾ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਡਿਜ਼ਾਈਨ ਚੈੱਕ ਕਰੋ ਕਿੰਨਾ ਪਿਆਰਾ ਬਣਾ ਹੋਇਆ ਹੈ। ਨੌਂ ਸੌ ਪੰਜਾਹ ਰੁਪਏ ਜੀ, ਨੌਂ ਸੌ ਪੰਜਾਹ ਰੁਪਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਲੋ ਜੀ, ਡਿਜ਼ਾਈਨ ਚੈੱਕ ਕਰ ਲਓ, ਨੌਂ ਸੌ ਪੰਜਾਹ ਰੁਪਏ ਜੀ। ਨੈਕ, ਘੇਰਾ, ਬਾਟਮ ਉੱਪਰ ਹੈਂਡ ਵਰਕ ਕਰਿਆ ਹੋਇਆ। ਆਹ ਆ ਰਿਹਾ ਲੀਲਨ ਦਾ ਦੁਪੱਟਾ। ਰੇਟ ਕਿੰਨਾ ਆ ਰਿਹਾ? ਨੌਂ ਸੌ ਪੰਜਾਹ ਰੁਪਏ। ਲੋ ਜੀ, ਹੁਣ ਤੁਸੀਂ ਇੰਨੇ ਕੁ ਬਾਏ ਕਰ ਲਓ, ਅਗਲੀ ਵੀ- ਅਗਲੀ ਵੀਡੀਓ ਵੀ ਜਲਦੀ ਲੈ ਕੇ ਆਵਾਂਗੇ ਆਪਾਂ। ਅਗਲੀ ਅਗਲੀ ਵੀਡੀਓ ਵੀ ਆਫਰ ਪ੍ਰਾਈਸ ਦੀ ਜਲਦੀ ਲੈ ਕੇ ਆਵਾਂਗੇ। ਸੋ ਫਟਾਫਟ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹਦੇ ਵਿੱਚ ਸਾਰੇ ਡਿਜ਼ਾਈਨ ਤੁਹਾਨੂੰ ਦਿਖਾਤੇ ਆ, ਜਿਹੜਾ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਲਓ। ਅਗਰ ਤੁਸੀਂ ਵਿਜ਼ਿਟ ਕਰਨਾ ਹੈ, ਵਿਜ਼ਿਟ ਲਈ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, sabzi mandi near Gandhi ground, Samana, district Patiala. So thank you so much.